ਔਰੰਗ ਕਹਿੰਦੇ ਨੇ ਵੱਡੇ ਤਖਤ ਨੂੰ ਜਿਸ ਤੇ ਬਾਦਸ਼ਾਹ ਬੈਠਦਾ ਹੈ, ਜਿਸ ਤੇ ਅਹਿਲਕਾਰ ਬੈਠਦੇ ਨੇ, ਉਸ ਨੂੰ ਮਸਨਦ ਕਹਿੰਦੇ ਨੇ। ਇਹ ਮਸਨਦ ਹੈ। ਗੁਰੂ ਅਮਰਦਾਸ ਜੀ ਨੇ ਪ੍ਰਥਾ ਚਲਾਈ, ਜਿਹੜੇ ਕਥਾ ਕਰਦੇ ਨੇ ਔਰ ਜੋ ਉਪਦੇਸ਼ ਦਿੰਦੇ ਨੇ ਗੁਰਬਾਣੀ ਦਾ, ਉਹ ਉੱਚੀ ਥਾਂ ਤੇ ਬੈਠਣ। ਉਹਨਾਂ ਨੇ ਬਾਈ ਮੰਜੀਆਂ ਬਖਸ਼ਿਸ਼ ਕੀਤੀਆਂ ਸਨ, ਬਾਈ ਮਸੰਦ ਬਣਾਏ ਸਨ। ਮਸਨਦ ਦਾ ਮਤਲਬ ਹੈ ਮੰਜੀ, ਤਖਤ। ਅਗਾਂਹ ਚੱਲ ਕੇ ਜਿਨ੍ਹਾਂ ਨੂੰ ਸਤਿਗੁਰ ਨੇ ਮਸਨਦ ਬਖਸ਼ਿਸ਼ ਕੀਤੀ ਸੀ, ਮੰਜੀ ਬਖਸ਼ਿਸ਼ ਕੀਤੀ ਸੀ, ਉਪਦੇਸ਼ ਦਿੰਦੇ ਦਿੰਦੇ ਉਹਨਾਂ ਦੀ ਪੂਜਾ ਪ੍ਰਤਿਸ਼ਠਾ ਇਤਨੀ ਵੱਧ ਗਈ ਔਰ ਉਹਨਾਂ ਦੀ ਧਨ ਸੰਪਦਾ ਸ਼ਕਤੀ ਵੀ ਇਤਨੀ ਵੱਧ ਗਈ, ਉਹਨਾਂ ਦੇ ਅੰਦਰ ਇਹ ਖਿਆਲ ਆ ਗਿਆ, ਆਪਾਂ ਖੁਦ ਹੀ ਕਿਉਂ ਨਾ ਗੁਰੂ ਬਣੀਏ, ਗੁਰੂ ਦਾ ਪ੍ਰਚਾਰ ਕਰਨ ਦੀ ਕੀ ਲੋੜ ਹੈ। ਭ੍ਰਸ਼ਟ ਹੋ ਗਏ ਸਨ। ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਨੇ ਫਿਰ ਖਤਮ ਕਰ ਦਿੱਤਾ। ਇਹ ਮਸੰਦ ਪ੍ਰਥਾ ਨਹੀਂ ਚਲੇਗੀ। ਮਸੰਦ ਦਾ ਤੇ ਮਤਲਬ ਸੀ ਛੋਟਾ ਤਖਤ, ਪਰ ਜਿਨ੍ਹਾਂ ਨੂੰ ਬਖਸ਼ਿਸ਼ ਕੀਤਾ ਗਿਆ ਸੀ ਉਹ ਇਤਨੇ ਅਗਾਂਹ ਚੱਲ ਕੇ ਭੈੜੇ ਨਿਕਲੇ, ਉਹ ਪੂਜਾ ਪ੍ਰਤਿਸ਼ਠਾ ਹਜ਼ਮ ਨਾ ਕਰ ਸਕੇ, ਉਹ ਸ਼ਕਤੀ ਨੂੰ ਹਜ਼ਮ ਨਾ ਕਰ ਸਕੇ, ਭ੍ਰਸ਼ਟ ਹੋ ਗਏ। ਉਂਝ ਵੀ ਤਾਕਤ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਹੈ, ਸ਼ਕਤੀ ਭ੍ਰਸ਼ਟ ਕਰ ਦਿੰਦੀ ਹੈ। ਬਹੁਤ ਸਾਰੇ ਮਨੁੱਖਾਂ ਨੂੰ ਜਿਹੜਾ ਅਸੀਂ ਕਹਿ ਦਿੰਦੇ ਹਾਂ ਬੜਾ ਸ਼ਰੀਫ ਹੈ, ਬੜਾ ਸ਼ਰੀਫ ਹੈ, ਧਾਰਮਿਕ ਅਨੁਭਵ ਕਹਿੰਦਾ ਸ਼ਰੀਫ ਨਹੀਂ, ਕਮਜ਼ੋਰ ਹੈ। ਜ਼ਰਾ ਤਾਕਤ ਵਿੱਚ ਆ ਲੈਣ ਦੇ ਫਿਰ ਕੀ ਕਰ ਸਕਦਾ ਹੈ। ਇਹ ਕਮਜ਼ੋਰ ਹੈ, ਸ਼ਰੀਫ ਨਹੀਂ ਹੈ। ਜਿਸ ਦਿਨ ਸ਼ਕਤੀ ਇਹਦੇ ਕੋਲ ਆ ਗਈ ਫਿਰ ਭ੍ਰਸ਼ਟ ਹੋ ਜਾਏਗਾ। ਦੇਸ਼ ਗੁਲਾਮ ਸੀ, ਚਿੱਟੇ ਕੱਪੜੇ, ਚਿੱਟੀਆਂ ਟੋਪੀਆਂ, ਚਿੱਟੇ ਬਸਤਰ ਮਹਾਤਮਾ ਗਾਂਧੀ ਨੇ ਪਹਿਨਾਏ, ਦੇਵਤਿਆਂ ਜੈਸੇ ਲੱਗਦੇ ਸਨ। ਹਰ ਇੱਕ ਨਾਲ ਹੱਥ ਜੋੜ ਕੇ ਬੋਲਦੇ ਸਨ, ਬੜੇ ਹਲੇਮ, ਬੜੀ ਗੱਲ, ਬੜਾ ਪ੍ਰਭਾਵ ਉਹਨਾਂ ਦਾ, ਲੋਕੀ ਬੜਾ ਸਨਮਾਨ ਕਰਦੇ ਸਨ, ਸਤਿਕਾਰ ਕਰਦੇ ਸਨ। ਸਹਿਜੇ ਸਹਿਜੇ ਉਹਨਾਂ ਦੇ ਕੋਲ ਤਾਕਤ ਆ ਗਈ, ਸਿੰਘਾਸਣ ਤੇ ਬੈਠ ਗਏ, ਧਨ ਦੀ ਸ਼ਕਤੀ ਆ ਗਈ, ਤਾਕਤ ਆ ਗਈ, ਭ੍ਰਸ਼ਟ ਹੋ ਗਏ। ਅੱਜ ਭ੍ਰਸ਼ਟਾਚਾਰ ਦੀ ਨਿਸ਼ਾਨੀ ਉਹਨਾਂ ਕੱਪੜਿਆਂ ਚੋਂ ਟਪਕਣ ਲੱਗ ਪਈ। ਇੰਨੇ ਚਿੱਟੇ ਕੱਪੜਿਆਂ ਦੇ ਵਿੱਚ ਇਤਨਾ ਕਾਲਾ ਰੰਗ ਪ੍ਰਗਟ ਹੋ ਗਿਆ, ਕੁਝ ਵੀ ਨਹੀਂ, ਕੁਝ ਵੀ ਨਹੀਂ। ਮੈਂ ਰਾਜਨੀਤਿਕ ਨਹੀਂ, ਇੱਕ ਅਸਲੀਅਤ ਤੁਹਾਡੇ ਸਾਹਮਣੇ ਜੋ ਹੈ ਰੱਖਦਾ ਪਿਆ। ਕਮਜ਼ੋਰ ਸਨ ਤੇ ਦੇਵਤਿਆਂ ਵਰਗੇ ਸਨ, ਤਾਕਤਵਰ ਹੋ ਗਏ ਤੇ ਦੈਂਤ ਹੋ ਗਏ। ਸ਼ਕਤੀ ਭ੍ਰਸ਼ਟ ਕਰ ਦਿੰਦੀ ਹੈ, ਤਾਕਤ ਭ੍ਰਸ਼ਟ ਕਰ ਦਿੰਦੀ ਹੈ, ਔਰ ਤਾਕਤ ਸ਼ਕਤੀ ਸਾਰੇ ਭ੍ਰਸ਼ਟਪਣੇ ਨੂੰ ਛੁਪਾ ਦਿੰਦੀ ਹੈ। ਇਹ ਇਤਨੀ ਵੱਡੀ ਚਾਦਰ ਹੈ, ਗੁਨਾਹਾਂ ਤੇ ਪਾ ਕੇ ਆਪਣੇ ਗੁਨਾਹਾਂ ਨੂੰ ਢੱਕ ਲੈਂਦੇ ਨੇ, ਭ੍ਰਸ਼ਟਾਚਾਰ ਨੂੰ ਢੱਕ ਲੈਂਦੇ ਨੇ।